Safar e Shahadat, ਜਿਸ ਵਿੱਚ ਅਸੀਂ ਸਾਂਝ ਪਾ ਰਹੇ ਹਾਂ shaheed bhai tara singh waan ਜੀ ਦੇ ਇਤਿਹਾਸ ਦੀ। ਪਿਛਲੇ ਪ੍ਰਕਰਨ ਵਿੱਚ ਅਸੀਂ ਸਾਂਝ ਪਾਈ ਭਾਈ ਤਾਰਾ ਸਿੰਘ ਵਾਂ ਜੀ ਦੀ ਮੁੱਢਲੀ ਜ਼ਿੰਦਗੀ, ਉਹਨਾਂ ਦੇ ਵਾੜੇ, ਨੌਸ਼ਹਿਰੇ ਦੇ ਚੌਧਰੀ ਸਾਹਿਬ ਰਾਏ ਦੀ ਮਾੜੀ ਕਰਤੂਤ ਤੇ ਪੱਟੀ ਦੇ ਫੌਜਦਾਰ ਜ਼ਾਫਰ ਬੇਗ ਦੇ ਨਾਲ ਸਿੰਘਾਂ ਦੀ ਹੋਈ ਝੜਪ ਦੇ ਇਤਿਹਾਸ ਦੀ। ਅੱਜ ਦੇ ਪ੍ਰਕਰਨ ਵਿੱਚ ਅਸੀਂ ਸਾਂਝ ਪਾਵਾਂਗੇ ਵਾਂ ਪਿੰਡ ਦੀ ਧਰਤੀ ਤੇ ਮੋਮਨ ਖਾਨ ਦੀ ਅਗਵਾਈ ਵਿੱਚ ਆਈ ਮੁਗਲ ਫੌਜ ਤੇ ਭਾਈ ਤਾਰਾ ਸਿੰਘ ਵਾਂ ਜੀ ਦੀ ਅਗਵਾਈ ਵਿੱਚ ਲੜੇ ਸਿੰਘਾਂ ਦੇ ਜੰਗ ਦੀ, ਜਿਸ ਵਿੱਚ ਸਿੰਘਾਂ ਨੇ ਹਾਥੀਆਂ ਦਾ ਵੀ ਮੁਕਾਬਲਾ ਕੀਤਾ। ਮੋਮਨ ਖਾਨ ਦੀ ਅਗਵਾਈ ਵਿੱਚ ਤੋਪਾਂ, ਬੰਦੂਕਾਂ, ਹਾਥੀ ਤੇ ਬਾਈ ਸੌ ਘੋੜਸਵਾਰਾਂ ਦੇ ਨਾਲ ਪੈਦਲ ਸੈਨਾ ਸਿੰਘਾਂ ਤੇ ਹਮਲੇ ਲਈ ਤੁਰ ਪਈ। ਲਾਹੌਰ ਦੇ ਬਾਜ਼ਾਰਾਂ ਵਿੱਚੋਂ ਲੰਘਦੀ ਇਹ ਫੌਜ ਜਦੋਂ ਲਾਹੌਰ ਦੇ ਲੋਕਾਂ ਨੇ ਦੇਖੀ ਤਾਂ ਉਹਨਾਂ ਜਲਦੀ ਤੋਂ ਜਲਦੀ ਇਹ ਖਬਰ ਤਾਰਾ ਸਿੰਘ ਹੋਣਾਂ ਤੱਕ ਪਹੁੰਚਾਉਣ ਦਾ ਫੈਸਲਾ ਕੀਤਾ ਤੇ ਜਲਦੀ ਨਾਲ ਇੱਕ ਸਿੰਘ ਘੋੜਸਵਾਰ ਤਾਰਾ ਸਿੰਘ ਜੀ ਦੇ ਵਾੜੇ ਵੱਲ ਵਧਿਆ। ਸਿੰਘਾਂ ਕੋਲ ਪਹੁੰਚ ਕੇ ਉਸਨੇ ਫਤਿਹ ਬੁਲਾਈ ਤੇ ਫੌਜ ਦੇ ਹਮਲੇ ਦੀ ਖਬਰ ਦਿੱਤੀ ਤੇ ਸਿੰਘਾਂ ਨੂੰ ਉਰਾ ਪਰਾ ਹੋਣ ਤੇ ਬਚਾਓ ਕਰਨ ਦੀ ਸਲਾਹ ਦਿੱਤੀ। ਪਰ ਭਾਈ ਤਾਰਾ ਸਿੰਘ ਜੀ ਵਾਂ ਤਾਂ ਸ਼ਹੀਦੀ ਪਾਉਣ ਦਾ ਫੈਸਲਾ ਪਹਿਲਾਂ ਹੀ ਕਰੀ ਬੈਠੇ ਸੀ। ਭਾਈ ਤਾਰਾ ਸਿੰਘ ਜੀ ਨੇ ਉਸ ਸਿੰਘ ਦੀ ਖਬਰ ਪਹੁੰਚਾਉਣ ਲਈ ਧੰਨਵਾਦ ਕੀਤਾ ਤੇ ਨਾਲ ਹੀ ਕਿਹਾ, ਖਾਲਸਾ ਜੀ, ਪੂਰੇ ਬ੍ਰਹਿਮੰਡ ਵਿੱਚ ਐਸੀ ਕੋਈ ਵੀ ਥਾਂ ਨਹੀਂ ਹੈ ਜੋ ਕਾਲ ਤੋਂ ਲੁਕੀ ਹੋਵੇ, ਜਿੱਥੇ ਕੋਈ ਜਾਨ ਬਚਾਉਣ ਲਈ ਲੁਕ ਸਕੇ। ਇਹ ਤਾਂ ਸਾਡੀ ਕੋਈ ਭਲੇ ਵੇਲੇ ਦੀ ਅਰਦਾਸ ਉਸ ਕਲਗੀਧਰ ਪਾਤਸ਼ਾਹ ਜੀ ਨੇ ਸੁਣ ਲਈ ਹੈ ਤੇ ਡੱਲ ਵਾਂ ਦੇ ਇਸ ਮੈਦਾਨ ਨੂੰ ਸਤਿਗੁਰਾਂ ਨੇ ਸਾਡੇ ਲੇਖੇ ਲਿਖ ਦਿੱਤਾ ਹੈ। ਮੋਮਨ ਖਾਨ ਚਾਹੁੰਦਾ ਸੀ ਕਿ ਉਹ ਰਾਤੋਂ ਰਾਤ ਪੈਂਡਾ ਮਾਰ ਲੇ ਤਾਂ ਕਿ ਸਿੰਘਾਂ ਨੂੰ ਕੋਈ ਖਬਰ ਨਾ ਹੋ ਸਕੇ। ਤੇਜ਼ੀ ਨਾਲ ਵਧਦੀ ਜਾ ਰਹੀ ਫੌਜ ਨੂੰ ਰਸਤੇ ਵਿੱਚ ਇੱਕ ਜੱਟ ਮਿਲਿਆ। ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਇਹ ਫੌਜ ਕਿੱਧਰ ਚੜ੍ਹਾਈ ਕਰ ਰਹੀ ਆ, ਪਰ ਉਸਨੇ ਫਿਰ ਵੀ ਮੋਮਨ ਖਾਨ ਨੂੰ ਪੁੱਛਿਆ, ਅੱਜ ਕਿੱਧਰ ਚੜ੍ਹਾਈ ਕਰ ਰਹੇ ਹੋ ਹਜ਼ੂਰ? ਤਾਂ ਪਤਾ ਲੱਗਿਆ ਕਿ ਤਾਰਾ ਸਿੰਘ ਵਾਂ ਦੇ ਵਾੜੇ ਤੇ ਚੜ੍ਹਾਈ ਕੀਤੀ ਜਾ ਰਹੀ ਹੈ। ਤਾਂ ਸਮਾਂ ਵਿਚਾਰਦੇ ਹੋਏ ਉਸ ਜੱਟ ਨੇ ਕਿਹਾ, ਹਜ਼ੂਰ, ਤੁਸੀਂ ਤਾਂ ਲੰਬੇ ਰਸਤੇ ਤੋਂ ਜਾ ਰਹੇ ਹੋ, ਆਓ ਮੈਂ ਤੁਹਾਨੂੰ ਛੋਟੇ ਰਸਤੇ ਤੋਂ ਲੈ ਚੱਲਾਂ, ਕਿਉਂਕਿ ਉਹ ਜੱਟ ਸਿੱਖਾਂ ਨਾਲ ਹਮਦਰਦੀ ਰੱਖਦਾ ਸੀ। ਉਹ ਫੌਜ ਦਾ ਸਮਾਂ ਖਰਾਬ ਕਰਨਾ ਚਾਹੁੰਦਾ ਸੀ ਤਾਂ ਕਿ ਕਿਸੇ ਤਰ੍ਹਾਂ ਸਿੰਘਾਂ ਕੋਲ ਖਬਰ ਪਹੁੰਚ ਜਾਵੇ ਤੇ ਉਹ ਸੁਚੇਤ ਹੋ ਜਾਣ। ਇਸ ਲਈ ਰਸਤੇ ਵਿੱਚ ਫੌਜ ਤੋਂ ਅੱਖ ਬਚਾ ਕੇ ਉਸਨੇ ਆਪਣੇ ਇੱਕ ਸਾਥੀ ਨੂੰ ਸਿੰਘਾਂ ਤੱਕ ਖਬਰ ਪਹੁੰਚਾਉਣ ਲਈ ਭੇਜਿਆ। ਪਰ ਭਾਈ ਤਾਰਾ ਸਿੰਘ ਜੀ ਨੂੰ ਤਾਂ ਸ਼ਹੀਦੀ ਸਨਮੁਖ ਦਿਖ ਰਹੀ ਸੀ, ਇਸ ਲਈ ਭਾਈ ਤਾਰਾ ਸਿੰਘ ਜੀ ਨੇ ਖਬਰ ਲਿਆਉਣ ਵਾਲੇ ਦਾ ਧੰਨਵਾਦ ਕੀਤਾ। ਜਦੋਂ ਖਬਰ ਲਿਆਉਣ ਵਾਲੇ ਨੇ ਭਾਈ ਤਾਰਾ ਸਿੰਘ ਜੀ ਦੇ ਮੁਖ ਤੇ ਮੌਤ ਦਾ ਕੋਈ ਵੀ ਡਰ ਭੈ ਨਾ ਦੇਖਿਆ, ਸਗੋਂ ਉਹਨਾਂ ਦੇ ਚਿਹਰੇ ਤੇ ਮੌਤ ਦਾ ਚਾਅ ਦੇਖਿਆ, ਤਾਂ ਉਸਨੇ ਭਾਈ ਸਾਹਿਬ ਨੂੰ ਸਵਾਲ ਕੀਤਾ ਕਿ ਤੁਹਾਨੂੰ ਜ਼ਿੰਦਗੀ ਪਿਆਰੀ ਨਹੀਂ? ਉਸ ਦੀ ਹੈਰਾਨੀ ਦੂਰ ਕਰਨ ਲਈ ਅੱਗੋਂ ਭਾਈ ਤਾਰਾ ਸਿੰਘ ਜੀ ਨੇ ਜਵਾਬ ਦਿੱਤਾ, ਕੌਣ ਕਹਿੰਦਾ ਹੈ ਕਿ ਸਾਨੂੰ ਜ਼ਿੰਦਗੀ ਪਿਆਰੀ ਨਹੀਂ? ਸਾਨੂੰ ਜ਼ਿੰਦਗੀ ਬਹੁਤ ਪਿਆਰੀ ਹੈ ਭਾਈ, ਇਸੇ ਲਈ ਤਾਂ ਸਭ ਤੋਂ ਪਿਆਰੀ ਸ਼ੈ ਸਤਿਗੁਰਾਂ ਦੇ ਚਰਨਾਂ ਵਿੱਚ ਭੇਟ ਕਰਨੀ ਚਾਹੁੰਦੇ ਹਾਂ। ਸਤਿਗੁਰਾਂ ਤੋਂ ਪਿਆਰਾ ਤਾਂ ਸਭਨਾਂ ਧਰਤੀਆਂ ਉੱਤੇ ਕੁਝ ਵੀ ਨਹੀਂ ਸਿੱਖ ਲਈ। ਸਿੰਘਾਂ ਦੀ ਸ਼ਹਾਦਤਾਂ ਪਾਉਣ ਦੀ ਦ੍ਰਿੜਤਾ ਵੇਖ ਕੇ ਖਬਰ ਲਿਆਉਣ ਵਾਲੇ ਨੇ ਸਿੰਘਾਂ ਨੂੰ ਫਤਿਹ ਬੁਲਾਈ ਤੇ ਜਾਣ ਦੀ ਆਗਿਆ ਲਈ। ਕੁਝ ਪਲਾਂ ਦੀ ਹੀ ਦੇਰ ਸੀ ਕਿ ਮੁਗਲ ਫੌਜ ਨੇ ਭਾਈ ਤਾਰਾ ਸਿੰਘ ਜੀ ਦੇ ਵਾੜੇ ਨੂੰ ਘੇਰ ਲਿਆ। ਸਿੰਘ ਤਾਂ ਸ਼ਹਾਦਤਾਂ ਪਾਉਣ ਲਈ ਪਹਿਲਾਂ ਹੀ ਤਿਆਰ ਬੈਠੇ ਸੀ ਤੇ ਮੁਗਲਾਂ ਦੀ ਉਡੀਕ ਕਰ ਰਹੇ ਸੀ। ਮੁਗਲ ਫੌਜ ਨੂੰ ਸਾਹਮਣੇ ਵੇਖ ਕੇ ਸਿੰਘਾਂ ਨੇ ਕਮਰ ਕਸੇ ਕੱਸੇ ਤੇ ਜੰਗ ਦੇ ਮੈਦਾਨ ਵਿੱਚ ਉਤਰ ਗਏ। ਮੁਗਲਾਂ ਨੇ ਸਿੰਘਾਂ ਤੇ ਹਮਲਾ ਕਰਨ ਵਾਸਤੇ ਫੌਜ ਦੀ ਪਹਿਲੀ ਟੁਕੜੀ ਭੇਜੀ, ਜਿਸ ਦਾ ਸਾਹਮਣਾ ਭਾਈ ਬਲਾਕਾ ਸਿੰਘ ਜੀ ਨੇ ਕੀਤਾ। ਭਾਈ ਬਲਾਕਾ ਸਿੰਘ ਜੀ ਇੰਨੀ ਬਹਾਦਰੀ ਨਾਲ ਲੜੇ ਕਿ ਕਈਆਂ ਨੂੰ ਪਾਰ ਬੁਲਾ ਦਿੱਤਾ ਤੇ ਕਈਆਂ ਨੂੰ ਫੱਟੜ ਕਰ ਦਿੱਤਾ। ਕਈ ਤੀਰ ਇਕੱਠੇ ਭਾਈ ਬਲਾਕਾ ਸਿੰਘ ਜੀ ਦੀ ਛਾਤੀ ਵਿੱਚ ਵੱਜੇ, ਜਿਸ ਨਾਲ ਉਹਨਾਂ ਨੇ ਫਤਿਹ ਬੁਲਾਈ ਤੇ ਜੰਗ ਦੇ ਮੈਦਾਨ ਦੇ ਪਹਿਲੇ ਸ਼ਹੀਦ ਬਣੇ। ਹੁਣ ਸਿੰਘਾਂ ਦਾ ਦੂਜਾ ਜਥਾ ਪਿੱਠਾਂ ਜੋੜ ਕੇ ਲੜਨ ਲੱਗਿਆ ਤਾਂ ਕਿ ਦੁਸ਼ਮਣ ਪਿੱਠ ਤੇ ਵਾਰ ਨਾ ਕਰ ਸਕੇ। ਹਾਲਾਂਕਿ ਦਿਨ ਚੜ੍ਹ ਚੁੱਕਾ ਸੀ। ਮੁਗਲਾਂ ਦੇ ਘੋੜਿਆਂ ਦੀ ਭੱਜ ਦੌੜ ਨੇ ਧੂੜ ਮਿੱਟੀ ਨਾਲ ਅਸਮਾਨ ਭਰ ਦਿੱਤਾ ਸੀ।
ਮੁਗਲ ਦੂਰੋਂ ਘੋੜਾ ਭਜਾ ਕੇ ਲਿਆਉਂਦੇ ਤਾਂ ਕਿ ਘੋੜੇ ਦੀ ਫੇਟ ਮਾਰ ਕੇ ਸਿੰਘਾਂ ਨੂੰ ਜ਼ਖਮੀ ਕਰ ਸਕਣ, ਪਰ ਇਸ ਤਰ੍ਹਾਂ ਉਹ ਆਪਣੇ ਘੋੜਿਆਂ ਦਾ ਹੀ ਨੁਕਸਾਨ ਕਰਵਾ ਲੈਂਦੇ। ਕਈ ਘੋੜਿਆਂ ਦੀਆਂ ਛਾਤੀਆਂ ਸਿੰਘਾਂ ਨੇ ਨੇਜਿਆਂ ਨਾਲ ਵਿੰਨ੍ਹ ਦਿੱਤੀਆਂ। ਭਾਈ ਸਮੁੰਦ ਸਿੰਘ ਨੇ ਸਮੁੰਦਰ ਦੀ ਉੱਚੀ ਛਾਲ ਵਾਂਗ ਉਡਾਰੀ ਮਾਰੀ। ਇਧਰੋਂ ਭਾਈ ਬਾਦਲ ਸਿੰਘ ਕਾਲੇ ਬੋਲੇ ਬੱਦਲਾਂ ਵਾਂਗ ਗੱਜੇ। ਇਹਨਾਂ ਦੋਵੇਂ ਸਿੰਘਾਂ ਨੇ ਕਿਰਪਾਨਾਂ ਇੰਨੀ ਫੁਰਤੀ ਨਾਲ ਘੁਮਾਈਆਂ ਕਿ ਕਈ ਮੁਗਲਾਂ ਦੇ ਧੜ ਤੋਂ ਧੌਣਾਂ ਗਾਇਬ ਕਰ ਦਿੱਤੀਆਂ। ਅੰਤ ਜੰਗ ਦੇ ਮੈਦਾਨ ਵਿੱਚ ਗੋਲੀਆਂ ਚੱਲਣ ਨਾਲ ਇਹ ਦੋਵੇਂ ਸਿੰਘ ਵੀ ਸ਼ਹੀਦੀ ਪਾ ਗਏ। ਭਾਈ ਸਮੁੰਦ ਸਿੰਘ ਤੇ ਭਾਈ ਬਾਦਲ ਸਿੰਘ ਤੋਂ ਬਾਅਦ ਭਾਈ ਝਾਬ ਸਿੰਘ ਜੀ ਜੰਗ ਦੇ ਮੈਦਾਨ ਵਿੱਚ ਆਏ। ਕੁਝ ਸਮੇਂ ਮਗਰੋਂ ਭਾਈ ਝਾਬ ਸਿੰਘ ਵੀ ਕਈਆਂ ਨੂੰ ਮਾਰ ਕੇ ਸ਼ਹੀਦੀ ਪਾ ਗਏ। ਇਹਨਾਂ ਕੁਝ ਕੁ ਸਿੰਘਾਂ ਨੇ ਹੀ ਮੋਮਨ ਖਾਨ ਦੀ ਫੌਜ ਦਾ ਕਾਫੀ ਨੁਕਸਾਨ ਕਰ ਦਿੱਤਾ ਸੀ, ਜਿਸ ਕਰਕੇ ਮੋਮਨ ਖਾਨ ਗੁੱਸੇ ਵਿੱਚ ਆ ਕੇ ਆਪਣੇ ਜਰਨੈਲ ਤਕੀ ਬੇਗ ਨੂੰ ਬੋਲਿਆ, ਇਹ ਮੁੱਠੀ ਭਰ ਸਿੰਘ ਸਾਡੇ ਸਿਪਾਹੀਆਂ ਦੇ ਸਿਰ ਲਾਹੀ ਜਾ ਰਹੇ ਨੇ, ਸਾਡੀ ਮਰਦਾਨਗੀ ਕਿੱਥੇ ਉਡਾਰੀ ਮਾਰ ਗਈ ਆ? ਇਹ ਸਾਡੇ ਵਿੱਚ ਕੋਈ ਵੀ ਐਸਾ ਜਰਨੈਲ ਨਹੀਂ, ਐਸਾ ਕੋਈ ਵੀ ਮਰਦ ਨਹੀਂ ਜੋ ਸਿੰਘਾਂ ਦਾ ਮੂੰਹ ਤੋੜ ਜਵਾਬ ਦੇ ਸਕੇ। ਮੋਮਨ ਖਾਨ ਤੋਂ ਫਟਕਾਰ ਸੁਣ ਕੇ ਤਕੀ ਬੇਗ ਜੋਸ਼ ਵਿੱਚ ਆਇਆ, ਤੇਜ਼ੀ ਨਾਲ ਘੋੜਾ ਦੌੜਾਇਆ, ਸਿੰਘਾਂ ਵੱਲ ਵਧਿਆ ਤੇ ਉੱਚੀ ਆਵਾਜ਼ ਵਿੱਚ ਬੋਲਿਆ, ਕਿਹੜਾ ਏ ਤਾਰਾ ਸਿੰਘ? ਅਸੀਂ ਵੀ ਦੇਖੀਏ ਕਿੱਡਾ ਕੁ ਬਹਾਦਰ ਹੈ। ਤਕੀ ਬੇਗ ਦੇ ਲਲਕਾਰਨ ਦੀ ਹੀ ਦੇਰ ਸੀ ਕਿ ਭਾਈ ਤਾਰਾ ਸਿੰਘ ਉਸਦੇ ਮੂਹਰੇ ਆ ਕੇ ਖੜੇ ਹੋ ਗਏ। ਤਕੀ ਬੇਗ ਨੇ ਘੋੜਾ ਭਾਈ ਤਾਰਾ ਸਿੰਘ ਜੀ ਵੱਲ ਵਧਾਇਆ ਤੇ ਖਿੱਚ ਕੇ ਇੱਕ ਤੀਰ ਭਾਈ ਤਾਰਾ ਸਿੰਘ ਜੀ ਵੱਲ ਛੱਡਿਆ। ਭਾਈ ਤਾਰਾ ਸਿੰਘ ਜੀ ਦੇ ਫਰਲੇ ਨੂੰ ਚੀਰਦਾ ਹੋਇਆ ਤੀਰ ਲੰਘ ਗਿਆ। ਦੋਵੇਂ ਇੱਕ ਦੂਜੇ ਦੇ ਨਜ਼ਦੀਕ ਆਉਣ ਤੇ ਕਿਰਪਾਨਾਂ ਨਾਲ ਲੜਨ ਲੱਗੇ, ਪਰ ਤਕੀ ਬੇਗ ਦਾ ਸਾਰਾ ਸਰੀਰ ਲੋਹੇ ਨਾਲ ਮੜਿਆ ਹੋਇਆ ਸੀ। ਸੰਜੋਗ ਨੇ ਉਸ ਦਾ ਪਿੰਡਾ ਢੱਕ ਰੱਖਿਆ ਸੀ। ਭਾਈ ਤਾਰਾ ਸਿੰਘ ਜੀ ਨੇ ਦੇਖਿਆ ਕਿ ਲੋਹੇ ਦੇ ਟੋਪ ਵਿੱਚੋਂ ਤਕੀ ਬੇਗ ਦਾ ਸਿਰਫ ਮੂੰਹ ਨੰਗਾ ਸੀ। ਉਹਨਾਂ ਨੇ ਬੜੀ ਫੁਰਤੀ ਨਾਲ ਤਕੀ ਬੇਗ ਦੇ ਮੂੰਹ ਤੇ ਵਾਰ ਕੀਤਾ ਤੇ ਉਸਦੇ ਮੂੰਹ ਵਿੱਚੋਂ ਲਹੂ ਚੋਣ ਲੱਗਾ। ਉਹ ਪਿੱਛੇ ਵੱਲ ਦੌੜਿਆ। ਤਕੀ ਬੇਗ ਜਦੋਂ ਮੋਮਨ ਖਾਨ ਕੋਲ ਪਹੁੰਚਿਆ ਤਾਂ ਮੋਮਨ ਖਾਨ ਨੇ ਤਕੀ ਬੇਗ ਦੇ ਮੂੰਹੋਂ ਲਹੂ ਵਹਿੰਦਾ ਵੇਖ ਉਸ ਨੂੰ ਮਜ਼ਾਕੀਆ ਲਹਿਜੇ ਵਿੱਚ ਬੋਲਿਆ, ਕਿਉਂ ਖਾਨ ਸਾਹਿਬ, ਪਾਨ ਚਬਾ ਰਹੇ ਹੋ? ਤਕੀ ਬੇਗ ਪੂਰੇ ਗੁੱਸੇ ਵਿੱਚ ਸੀ। ਮੋਮਨ ਖਾਨ ਦੇ ਮਜ਼ਾਕ ਨੇ ਬਲਦੀ ਵਿੱਚ ਤੇਲ ਦਾ ਕੰਮ ਕੀਤਾ, ਜਿਸ ਤੇ ਤਕੀ ਬੇਗ ਤੁਤਲਾਂਦਾ ਹੋਇਆ ਬੋਲਿਆ, ਅੱਗੇ ਤਾਰਾ ਸਿੰਘ ਬੀੜਿਆਂ ਦੀ ਥਾਲੀ ਲਈ ਖਲੋਤਾ ਹੈ ਤੇ ਪਾਨ ਵੰਡ ਰਿਹਾ ਹੈ, ਜਲਦੀ ਨਾਲ ਤੁਸੀਂ ਵੀ ਜਾ ਕੇ ਲੈ ਆਓ। ਦੂਰ ਖੜ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ ਖਾਨ ਸਾਹਿਬ, ਅਗਲਿਆਂ ਦੇ ਮੂਹਰੇ ਜਾ ਕੇ ਦੇਖੋ ਪਾਨ ਦਿੰਦੇ ਨੇ ਜਾਂ ਪੂੜੇ ਸੇਕਦੇ ਨੇ। ਮੋਮਨ ਖਾਨ ਦਾ ਇੱਕ ਭਤੀਜਾ ਮੁਰੀਦ ਖਾਨ ਹਾਥੀ ਤੇ ਸਵਾਰ ਸੀ। ਉਸਨੇ ਤਕੀ ਬੇਗ ਵੱਲੋਂ ਮੋਮਨ ਖਾਨ ਨੂੰ ਬੋਲੇ ਬੋਲ ਸੁਣੇ ਤੇ ਹੰਕਾਰ ਵਿੱਚ ਮਹਾਵਤ ਨੂੰ ਹਾਥੀ ਸਿੰਘਾਂ ਵੱਲ ਤੋਰਨ ਲਈ ਕਿਹਾ। ਉਹ ਕਾਫੀ ਵਧੀਆ ਨਿਸ਼ਾਨੇਬਾਜ਼ ਸੀ। ਉਸ ਨੂੰ ਸੀ ਕਿ ਇੱਕ ਤਾਂ ਮੈਂ ਹਾਥੀ ਤੇ ਸਵਾਰ ਹਾਂ ਤੇ ਦੂਜਾ ਸਿੰਘ ਹੁਣ ਥੱਕ ਵੀ ਗਏ ਨੇ, ਕਿਰਪਾਨ ਦਾ ਵਾਰ ਇੰਨੇ ਉੱਚੇ ਬੈਠੇ ਤੇ ਹੋ ਨਹੀਂ ਸਕਦਾ, ਜੇ ਕੋਈ ਵੀ ਸਿੰਘ ਮੂਹਰੇ ਆਇਆ ਤਾਂ ਉਸ ਉੱਤੇ ਹਾਥੀ ਚੜਾ ਦੇਵਾਂਗਾ। ਇੱਧਰ ਜਦੋਂ ਭਾਈ ਭੀਮ ਸਿੰਘ ਨੇ ਆਪਣੇ ਵੱਲ ਹਾਥੀ ਆਉਂਦਾ ਦੇਖਿਆ ਤਾਂ ਭਾਈ ਭੀਮ ਸਿੰਘ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਚੇਤੇ ਕਰਦਿਆਂ ਛਾਲ ਮਾਰ ਹਾਥੀ ਦਾ ਕੰਨ ਫੜ ਕੇ ਉਸ ਨੂੰ ਬਿਠਾ ਲਿਆ। ਮੁਰੀਦ ਖਾਨ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਸਿੰਘ ਏਦਾਂ ਹਾਥੀ ਬਿਠਾ ਲਵੇਗਾ। ਹਾਥੀ ਬੈਠਦਿਆਂ ਹੀ ਉਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਭਾਈ ਭੀਮ ਸਿੰਘ ਨੇ ਮਹਾਵਤ ਦਾ ਸਿਰ ਲਾਉਣ ਲਈ ਵਾਰ ਕੀਤਾ। ਕਿਰਪਾਨ ਹਾਥੀ ਨੂੰ ਕਾਬੂ ਕਰਨ ਵਾਲੇ ਅੰਕੁਸ਼ ਨਾਲ ਜਾ ਟਕਰਾਈ ਤੇ ਟੁੱਟ ਗਈ। ਭਾਈ ਭੀਮ ਸਿੰਘ ਨੇ ਟੁੱਟੀ ਹੋਈ ਕਿਰਪਾਨ ਨਾਲ ਹੀ ਮਹਾਵਤ ਦਾ ਸਿਰ ਵੱਢ ਦਿੱਤਾ। ਅੰਕੁਸ਼ ਵੱਜਣ ਕਾਰਨ ਭੀਮ ਸਿੰਘ ਜੀ ਫੱਟੜ ਹੋ ਗਏ ਤੇ ਹੇਠਾਂ ਡਿੱਗ ਪਏ। ਜ਼ਖਮੀ ਹੋ ਕੇ ਡਿੱਗਦੇ ਭਾਈ ਭੀਮ ਸਿੰਘ ਨੂੰ ਜਦੋਂ ਤਾਰਾ ਸਿੰਘ ਵਾਂ ਜੀ ਨੇ ਦੇਖਿਆ ਤਾਂ ਉਹ ਭਾਈ ਲਖਮੀਰ ਸਿੰਘ ਨੂੰ ਬੋਲੇ, ਯਾਦ ਹੈ ਲਖਮੀਰ ਸਿੰਘ, ਜਦੋਂ ਆਪਾਂ ਛੋਟੇ ਹੁੰਦੇ ਮੱਝਾਂ ਚਾਰਦੇ ਹੁੰਦੇ ਸੀ ਤਾਂ ਤੂੰ ਇਕੱਠੀਆਂ ਦੋ ਮੱਝਾਂ ਉੱਤੋਂ ਦੀ ਛਾਲ ਮਾਰ ਕੇ ਟੱਪ ਜਾਂਦਾ ਹੁੰਦਾ ਸੀ, ਸੋ ਤੇਰੇ ਅੱਗੇ ਤੁਰਕਾਂ ਦਾ ਕੱਟਾ ਕੀ ਚੀਜ਼ ਆ? ਭਾਈ ਤਾਰਾ ਸਿੰਘ ਵਾਂਝ ਦੇ ਬੋਲ ਸੁਣਨ ਦੀ ਹੀ ਦੇਰ ਸੀ ਕਿ ਭਾਈ ਲਖਮੀਰ ਸਿੰਘ ਨੇ ਛਾਲ ਮਾਰ ਕੇ ਇੱਕ ਪੈਰ ਹਾਥੀ ਦੇ ਗੋਡੇ ਤੇ ਦੂਜਾ ਪੈਰ ਹਾਥੀ ਦੀ ਧੌਣ ਤੇ ਜਾ ਧਰਿਆ। ਭਾਈ ਲਖਮੀਰ ਸਿੰਘ ਨੇ ਆਪਣਾ ਬਰਛਾ ਤੁਰਕ ਦੀ ਛਾਤੀ ਵਿੱਚ ਮਾਰਿਆ ਤੇ ਉਸ ਨੂੰ ਪਾਰ ਬੁਲਾ ਦਿੱਤਾ। ਲਖਮੀਰ ਸਿੰਘ ਜੀ ਹਾਥੀ ਤੇ ਸਵਾਰ ਹੋ ਗਏ ਤੇ ਹਾਥੀ ਸਿੰਘਾਂ ਵੱਲ ਤੋਰ ਦਿੱਤਾ। ਭਾਈ ਲਖਮੀਰ ਸਿੰਘ ਨੂੰ ਆਉਂਦਿਆਂ ਵੇਖ ਭਾਈ ਤਾਰਾ ਸਿੰਘ ਵਾਂ ਬੋਲੇ, ਇਹ ਕੱਟਾ ਸਾਡੇ ਕਿਸ ਕੰਮ ਦਾ ਖਾਲਸਾ ਜੀ? ਇਹ ਸੁਣਦਿਆਂ ਹੀ ਸਿੰਘਾਂ ਨੇ ਹਾਥੀ ਮੁਗਲਾਂ ਵੱਲ ਹੱਕ ਦਿੱਤਾ। ਸਵਾਰ ਤੋਂ ਸੱਖਣਾ ਹਾਥੀ ਤੁਰਕਾਂ ਦੇ ਫੌਜਾਂ ਦੇ ਹੀ ਨੁਕਸਾਨ ਕਰਨ ਲੱਗਿਆ। ਹੁਣ ਤੱਕ ਹੋਈ ਹਰ ਝੜਪ ਵਿੱਚ ਮੈਦਾਨ ਖਾਲਸੇ ਨੇ ਮਾਰਿਆ ਸੀ। ਦਿਨ ਚੜ੍ਹ ਗਿਆ ਸੀ, ਸੂਰਜ ਨੇ ਹਰ ਪਾਸੇ ਚਾਨਣ ਕਰ ਦਿੱਤਾ ਸੀ। ਮੁਗਲ ਸਿਪਾਹੀ ਤਾਂ ਟੁਕੜਿਆਂ ਵਿੱਚ ਆਉਂਦੇ ਸੀ, ਪਰ ਸਿੰਘ ਤਾਂ ਸਾਰੇ ਲੰਬੇ ਸਮੇਂ ਤੋਂ ਲਗਾਤਾਰ ਲੜ ਰਹੇ ਸੀ। ਮੈਦਾਨ ਵਿੱਚ ਫਿਰਦੇ ਸਿੰਘ ਜ਼ਖਮੀ ਸਿੰਘਾਂ ਨੂੰ ਸਹਾਰਾ ਦੇ ਰਹੇ ਸੀ। ਮੋਮਨ ਖਾਨ ਨੇ ਮੌਕਾ ਤਾੜਦਿਆਂ ਤੋਪਾਂ ਵਾਲਿਆਂ ਨੂੰ ਇਸ਼ਾਰਾ ਕੀਤਾ। ਚਾਲੀ ਦੀਆਂ ਚਾਲੀ ਤੋਪਾਂ ਨੇ ਇਕੱਠਿਆਂ ਅੱਗ ਵਰਾਈ। ਨਾਲ ਹੀ ਤੁਰਕਾਂ ਨੇ ਬੰਦੂਕਾਂ ਦੇ ਫਾਇਰ ਵੀ ਖੋਲ ਦਿੱਤੇ, ਜਿਸ ਵਿੱਚ ਸਾਰੇ ਸਿੰਘ ਸ਼ਹੀਦੀਆਂ ਪਾ ਗਏ। ਪਰ ਹਜੇ ਵੀ ਇੱਕ ਸਿੰਘ ਜ਼ਖਮੀ ਹਾਲਤ ਦੇ ਵਿੱਚ ਖੂਨ ਨਾਲ ਲਥਪਥ ਹੋਇਆ ਵੈਰੀਆਂ ਦੇ ਨਾਲ ਲੋਹਾ ਲੈ ਰਿਹਾ ਸੀ। ਉਹ ਕੋਈ ਹੋਰ ਨਹੀਂ ਸਗੋਂ ਭਾਈ ਤਾਰਾ ਸਿੰਘ ਵਾਂ ਆਪ ਸੀ। ਜ਼ਖਮੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਆਪਣਾ ਘੋੜਾ ਮੁਗਲਾਂ ਵੱਲ ਭਜਾਇਆ। ਘੋੜਾ ਵੀ ਜ਼ਖਮੀ ਸੀ, ਪਰ ਉਸਨੇ ਫਿਰ ਵੀ ਭਾਈ ਸਾਹਿਬ ਦਾ ਸਾਥ ਨਾ ਛੱਡਿਆ ਤੇ ਕਿਸੇ ਵੀ ਤਰ੍ਹਾਂ ਭਾਈ ਤਾਰਾ ਸਿੰਘ ਜੀ ਨੂੰ ਮੋਮਨ ਖਾਨ ਦੇ ਹਾਥੀ ਕੋਲ ਪਹੁੰਚਾ ਦਿੱਤਾ। ਭਾਈ ਸਾਹਿਬ ਨੇ ਘੋੜੇ ਦੀ ਪਿੱਠ ਤੇ ਖਲੋਂਦਿਆਂ ਹਾਥੀ ਵੱਲ ਛਾਲ ਮਾਰੀ। ਹਾਥੀ ਦੀ ਸੁੰਡ ਉੱਤੋਂ ਦੀ ਹੁੰਦੇ ਹੋਏ ਉਹ ਹਾਥੀ ਦੇ ਉੱਪਰ ਜਾ ਚੜੇ। ਆਪਣੀ ਕਿਰਪਾਨ ਦੇ ਵਾਰ ਨਾਲ ਉਹਨਾਂ ਮਹਾਵਤ ਦਾ ਸਿਰ ਵੱਢ ਦਿੱਤਾ। ਜਿਉਂ ਹੀ ਮੋਮਨ ਖਾਨ ਦੇ ਉੱਤੇ ਵਾਰ ਕਰਨ ਲੱਗੇ, ਮੋਮਨ ਖਾਨ ਨੇ ਆਪਣੀ ਬਰਛੀ ਹਾਥੀ ਨੂੰ ਖਬੋਈ। ਪੀੜ ਕਰਕੇ ਹਾਥੀ ਕਰਾਇਆ ਤੇ ਆਪਣੀਆਂ ਦੋ ਲੱਤਾਂ ਤੇ ਹੋ ਗਿਆ। ਭਾਈ ਸਾਹਿਬ ਨੂੰ ਸੰਭਲਣ ਦਾ ਮੌਕਾ ਨਾ ਮਿਲਿਆ ਤੇ ਉਹ ਹਾਥੀ ਤੋਂ ਹੇਠਾਂ ਡਿੱਗ ਪਏ। ਜਿਉਂ ਹੀ ਹਾਥੀ ਭਾਈ ਸਾਹਿਬ ਨੂੰ ਪੈਰਾਂ ਹੇਠਾਂ ਦੱਬਣ ਲਈ ਅੱਗੇ ਵਧਿਆ, ਭਾਈ ਸਾਹਿਬ ਨੇ ਫੁਰਤੀ ਨਾਲ ਆਪਣੀ ਕਿਰਪਾਨ ਘੁਮਾਈ ਤੇ ਹਾਥੀ ਦਾ ਸੁੰਡ ਵੱਢ ਦਿੱਤਾ। ਹਾਥੀ ਪੀੜ ਨਾਲ ਤੜਫਣ ਲੱਗਿਆ ਤੇ ਪਿੱਛੇ ਵੱਲ ਮੁੜਦਿਆਂ ਆਪਣੀ ਸੈਨਾ ਨੂੰ ਹੀ ਲਤਾੜਨ ਲੱਗਿਆ। ਪੀੜ ਦੇ ਨਾਲ ਚੀਕ ਰਹੇ ਭੱਜਦੇ ਹਾਥੀ ਤੋਂ ਮੋਮਨ ਖਾਨ ਵੀ ਹੇਠਾਂ ਡਿੱਗ ਗਿਆ ਤੇ ਬੌਂਦਲ ਗਿਆ ਤੇ ਭਾਈ ਤਾਰਾ ਸਿੰਘ ਵਾਂ ਨੇ ਆਪਣੀ ਕਿਰਪਾਨ ਨਾਲ ਮੋਮਨ ਖਾਨ ਦਾ ਸਿਰ ਵੀ ਲਾਹ ਦਿੱਤਾ। ਇਸ ਤਰ੍ਹਾਂ ਮੁਗਲ ਸਿਪਾਹੀਆਂ ਨਾਲ ਜੂਝਦੇ ਜੂਝਦੇ ਅੰਤ ਭਾਈ ਤਾਰਾ ਸਿੰਘ ਵਾਂ ਵੀ ਸ਼ਹਾਦਤ ਦਾ ਜਾਮ ਪੀ ਗਏ। ਉਹਨਾਂ ਨੇ ਆਪਣੀ ਸਿੱਖੀ ਸਿਦਕ ਸਿਰ ਦੇ ਕੇ ਨਿਭਾਇਆ ਤੇ ਆਪਣੀ ਦਿਲੀ ਇੱਛਾ ਨੂੰ ਪੂਰਾ ਕਰਦਿਆਂ ਜੰਗ ਦੇ ਮੈਦਾਨ ਵਿੱਚ ਸ਼ਹਾਦਤ ਦਾ ਜਾਮ ਪੀਤਾ। ਇਹ ਜੰਗ ਬਾਈ ਫੱਗਣ ਸਤਾਰਾਂ ਸੌ ਛੱਬੀ ਈਸਵੀ ਨੂੰ ਹੋਈ। ਜਿਸ ਜਗ੍ਹਾ ਤੇ ਸਿੰਘ ਸ਼ਹੀਦ ਹੋਏ, ਉਸ ਸਥਾਨ ਤੇ ਉਹਨਾਂ ਦੀ ਯਾਦ ਦੇ ਵਿੱਚ ਸ਼ਹੀਦਗੰਜ ਬਣਿਆ ਹੋਇਆ ਹੈ। ਭਾਈ ਤਾਰਾ ਸਿੰਘ ਵਾਂ ਦੀ ਸ਼ਹੀਦੀ ਕਰਕੇ ਸਤਾਰਾਂ ਸੌ ਛੱਬੀ ਵਿੱਚ ਪਹਿਲਾ sarbat khalsa ਸੱਦਿਆ ਗਿਆ। baba banda singh bahadur ਦੀ ਸ਼ਹਾਦਤ ਤੋਂ ਬਾਅਦ ਸਿੰਘ ਜੰਗਲਾਂ ਵਿੱਚ ਰਹਿਣ ਲਈ ਮਜਬੂਰ ਹੋ ਗਏ ਸੀ, ਕਿਉਂਕਿ ਉਹਨਾਂ ਦੇ ਸਿਰਾਂ ਦੇ ਮੁੱਲ ਲਗਾਏ ਜਾ ਰਹੇ ਸੀ। ਪਰ ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਤੋਂ ਬਾਅਦ ਸਿੰਘਾਂ ਨੇ ਜੰਗਲਾਂ ਵਿੱਚੋਂ ਬਾਹਰ ਆਉਣ ਦਾ ਫੈਸਲਾ ਲਿਆ। ਸਤਾਰਾਂ ਸੌ ਛੱਬੀ ਦੇ ਸਰਬੱਤ ਖਾਲਸੇ ਵਿੱਚ ਸਿੰਘਾਂ ਵੱਲੋਂ ਸਰਕਾਰੀ ਮੁਖਬਰਾਂ ਨੂੰ ਸੋਧਣ, ਸਰਕਾਰੀ ਖਜ਼ਾਨੇ, ਅਸਲੇ ਖਾਨੇ ਤੇ ਮੁਗਲਾਂ ਦੇ ਅਸਤਬਲ ਲੁੱਟਣ ਦਾ ਮਤਾ ਪਾਸ ਕੀਤਾ। ਸਤਾਰਾਂ ਸੌ ਛੱਬੀ ਤੋਂ ਸਤਾਰਾਂ ਸੌ ਤੇਤੀ ਤੱਕ ਸਿੰਘਾਂ ਨੇ ਐਸਾ ਮੁਗਲਾਂ ਦੇ ਨਾਸਾਂ ਵਿੱਚੋਂ ਧੂੰਆਂ ਕੱਢਿਆ ਐਸਾ ਵਕਤ ਪਾਇਆ ਕਿ ਜਿਹੜੀ ਮੁਗਲ ਸਲਤਨਤ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਉਂਦੀ ਸੀ, ਉਹੀ ਮੁਗਲ ਸਲਤਨਤ ਸਿੰਘਾਂ ਨੂੰ nawabi ਦੇਣ ਲਈ ਮਜਬੂਰ ਹੋ ਗਈ ਤੇ ਸਤਾਰਾਂ ਸੌ ਤੇਤੀ ਵਿੱਚ zakriya khan ਨੇ ਖਾਲਸੇ ਨੂੰ nawabi ਪੇਸ਼ ਕੀਤੀ। Virsa Gurbani ਚੈਨਲ ਵੱਲੋਂ shaheed bhai tara singh waan ਤੇ ਇਸ ਜੰਗ ਵਿੱਚ ਸ਼ਹੀਦ ਹੋਏ ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਖਿਮਾ ਦੇ ਜਾਚਕ ਹਾਂ। ਜੇ ਤੁਹਾਨੂੰ ਸਾਡਾ ਇਹ ਉਪਰਾਲਾ ਵਧੀਆ ਲੱਗਦਾ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਆਪਣੇ ਮਾਣਮੱਤੇ ਸਿੱਖ ਇਤਿਹਾਸ ਨਾਲ ਜੁੜ ਸਕੀਏ ਤੇ ਆਪਣੇ ਇਤਿਹਾਸ ਦੇ ਉੱਤੇ ਮਾਣ ਮਹਿਸੂਸ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਫਰ ਸ਼ਹਾਦਤ।